Mohali 11 ਫੇਸ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੀਵਾਲੀ ਨੂੰ ਲੈ ਕੇ ਸਜਾਵਟ ਦੀਆਂ ਦੁਕਾਨਾਂ, ਡੈਕੋਰੇਸ਼ਨ ਦੀਆਂ ਦੁਕਾਨਾਂ, ਚਾਹੇ ਇਲੈਕਟ੍ਰੋਨਿਕਸ ਹੋਣ, ਚਾਹੇ ਵੱਖ-ਵੱਖ ਚੀਜ਼ਾਂ ਹੋਰ ਹੋਣ, ਜਿਹੜੀਆਂ ਦੀਵਾਲੀ ਤੇ ਆਮ ਲੋਕਾਂ ਨੂੰ ਜਿਹੜੀ ਜ਼ਰੂਰਤ ਹੁੰਦੀ ਹੈ, ਉਹਦੀ ਡੈਕੋਰੇਸ਼ਨ ਜਿਹੜੀ ਬਾਜ਼ਾਰਾਂ ਦੇ ਵਿੱਚ ਪੂਰੀ ਤਰ੍ਹਾਂ ਜਿਹੜੀ ਛਾਈ ਹੋਈ ਹੈ। ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ, 11 ਫੇਸ ਮੋਹਾਲੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਜਿਹੜੀਆਂ ਡੈਕੋਰੇਸ਼ਨ ਦੀਆਂ ਦੁਕਾਨਾਂ ਨੇ ਲਗਾਤਾਰ ਜਿਹੜੀਆਂ ਉਹ ਦਿਨ ਪ੍ਰਤੀ ਦਿਨ ਜਿਹੜੀ ਬਾਜ਼ਾਰਾਂ ਦੀ ਰੌਣਕ ਆ ਉਹ ਵੱਧਦੀ ਹੋਈ ਨਜ਼ਰ ਆਉਂਦੀ ਆ। ਜੇਕਰ ਗੱਲ ਕਰੀਏ ਆਪਾਂ ਚੰਡੀਗੜ੍ਹ ਮੋਹਾਲੀ ਦੀ, ਤਾਂ ਵੱਖ-ਵੱਖ ਸੈਕਟਰਾਂ ਦੇ ਵਿੱਚ, ਵੱਖ-ਵੱਖ ਏਰੀਆ ਦੇ ਵਿੱਚ ਜਿਹੜੀ ਡੈਕੋਰੇਸ਼ਨ ਦਾ ਸਮਾਨ ਆ, ਜਿਹੜਾ ਉਹ ਦੀਵਾਲੀ ਦਾ ਸਮਾਨ ਆ, ਉਹ ਸਜਾਇਆ ਜਾਂਦਾ। ਸਾਡੇ ਨਾਲ ਇੱਥੇ ਦੁਕਾਨਦਾਰ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਬਾਈ ਤੁਹਾਡਾ?
ਜੀ, ਮੇਰਾ ਸ਼ਹਿਜ਼ਾਦ ਅਲੀ ਨਾਮ ਹੈ।
ਇਸ ਵਾਰ ਦੀਵਾਲੀ ਨੂੰ ਲੈ ਕੇ ਆਪਾਂ ਕਹਿ ਦਈਏ 7-8 ਦਿਨ ਪਹਿਲਾਂ ਹੀ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ, ਤੇ ਕਿੱਦਾਂ ਦਾ ਰਿਸਪੌਂਸ ਆ ਕਸਟਮਰਸ ਦਾ, ਤੇ GST ਨੂੰ ਲੈ ਕੇ ਕੀ ਕੁਛ ਜਿਹੜਾ ਰੇਟ ਦੇ ਵਿੱਚ ਸਸਤਾ ਹੋਇਆ ਪਿਛਲੀ ਦੀਵਾਲੀ ਨਾਲੋਂ?
ਜੀ। ਭਾਜੀ, ਕਸਟਮਰ ਵੱਲੋਂ ਤਾਂ ਚਲੋ ਠੀਕ ਹੈ ਕਿ ਕਸਟਮਰ ਵੱਲੋਂ ਤਾਂ ਕਰਾਊਡ ਆ ਰਿਹਾ, ਬਟ GST ਵੱਲੋਂ ਕਿਤੇ ਵੀ ਸਾਨੂੰ ਕੋਈ ਲੱਗ ਨਹੀਂ ਰਿਹਾ ਕਿ ਕੁਝ ਹੋਣਾ ਚਾਹੀਦਾ, ਕਿਉਂਕਿ GST ਤਾਂ ਕੱਟ ਹੋ ਗਈ ਹੈ, ਬਟ ਨਗਰ ਨਿਗਮ ਵੱਲੋਂ ਸਾਨੂੰ ਕੋਈ ਇੱਦਾਂ ਦਾ ਕੁਝ ਲੱਗਿਆ ਨਹੀਂ ਕਿ ਅਸੀਂ ਮਹਿੰਗਾਈ ਘੱਟ ਕਰੀਏ।
ਹੂੰ ਹੂੰ
ਕਿਉਂਕਿ ਐਜ਼ ਆ ਦੁਕਾਨਦਾਰ ਮੈਂ ਵੀ ਦੱਸਾਂ, ਮੇਰਾ ਵੀ ਜੀਅ ਕਰਦਾ ਕਿ ਮੈਂ ਆਪਣੇ ਜਿਹੜਾ ਸਮਾਨ ਹੈ ਉਹਦਾ ਰੇਟ ਘੱਟ ਕਰਾਂ, ਪਰ ਜਿਹੜੀ ਨਗਰ ਨਿਗਮ ਆ ਉਹ 10 ਰੁਪਏ ਸਕੁਏਅਰ ਫੀਟ ਹੈ ਜਿਹੜੀ ਪਰਚੀ ਕੱਟ ਰਹੀ ਹੈ ਇਸ ਵਾਰੀ, ਅਤੇ ਇਸ ਕਰਕੇ ਸਾਨੂੰ ਜਿਹੜਾ ਮਹਿੰਗਾਈ ਥੋੜ੍ਹੀ ਵਧਾਉਣੀ ਪਈ ਹੈ ਆਪਣੇ ਸਮਾਨ ਦੀ, ਕਿਉਂਕਿ ਨਗਰ ਨਿਗਮ ਪਹਿਲਾਂ ਇੰਨੀ ਸਖਤਾਈ ਨਹੀਂ ਕਰਦਾ ਸੀ, ਹੁਣ ਸਖਤਾਈ ਬਹੁਤ ਜ਼ਿਆਦਾ ਹੋ ਗਈ ਹੈ ਸਟੋਲ ਦੇ ਉੱਤੇ ਲਾਉਣ ਲਈ।
ਹੂੰ ਕਿ ਤੁਹਾਨੂੰ ਕਾਰਨ ਕੀ ਲੱਗਦਾ ਵੀ ਜਿਹੜਾ ਨਗਰ ਨਿਗਮ ਆ ਪਹਿਲਾਂ ਇੰਨੀ ਸਖਤਾਈ ਨਹੀਂ ਕਰਦਾ ਸੀ, ਇਸ ਵਾਰ ਇੰਨੀ ਸਖਤਾਈ ਕਿਉਂ ਦੇਖਣ ਨੂੰ ਮਿਲ ਰਹੀ ਹੈ?
ਭਾਜੀ ਦੇਖੋ, ਹੁਣ ਆਪਾਂ ਇਸ ਬਾਰੇ ਇਸ ਮੁੱਦੇ 'ਤੇ ਇਹ ਵੀ ਕਹਿ ਸਕਦੇ ਕਿ ਵੀ 11 ਫੇਜ਼ ਦਾ ਜਿਹੜਾ ਇਹ ਸੀਵਰੇਜ ਦਾ ਕੰਮ ਸ਼ੁਰੂ ਹੋਇਆ, ਕਿਉਂਕਿ ਪਹਿਲਾਂ ਜਦ ਬਾਰਿਸ਼ ਹੁੰਦੀ ਸੀ 11 ਫੇਜ਼ 'ਚ ਹਮੇਸ਼ਾ ਪਾਣੀ ਭਰ ਜਾਂਦਾ ਸੀ ਘਰਾਂ ਦੇ ਅੰਦਰ। ਹੁਣ ਗੌਰਮੈਂਟ ਆਪਣੇ ਵੱਲੋਂ ਕੰਮ ਕਰ ਰਹੀ ਹੈ ਕਿ ਵੀ ਸੜਕ ਨਿਊ ਸੀਵਰੇਜ ਦੀ ਪਾਈਪਾਂ ਪਾਣੀ ਹੈ ਜਾਂ ਕੁਛ ਵੀ ਹੈ, ਤਾਂ ਖਰਚਾ ਤਾਂ ਹੋਏਗਾ ਹੀ ਭਾਜੀ ਗੌਰਮੈਂਟ ਦਾ, ਅਤੇ ਕਿਤੇ ਨਾ ਕਿਤੇ ਗੌਰਮੈਂਟ ਮੇਰੇ ਖਿਆਲ ਉਹ ਖਰਚਾ ਹੁਣ ਆਮ ਬੰਦਿਆਂ ਤੋਂ ਵਸੂਲ ਕਰ ਰਹੀ ਹੈ ਕਿ ਜਿਹਦੇ ਕਰਕੇ ਪੰਜਾਬ 'ਚ ਹੋਰ ਤਰੱਕੀ ਕਰ ਸਕੇ ਉਹ।
ਕਿੰਨੇ ਦਿਨ ਹੋ ਗਏ ਤੁਹਾਨੂੰ ਜਿਹੜੀ ਆ ਡੈਕੋਰੇਸ਼ਨ ਦੁਕਾਨ ਜਿਹੜੀ ਤੁਸੀਂ ਲਾਈ ਨੂੰ?
ਮੈਨੂੰ ਭਾਜੀ ਹਜੇ ਤਾਂ ਖੈਰ 5 ਦਿਨ ਹੋ ਗਏ ਆ, 5 ਦਿਨ ਤੋਂ ਮੈਂ ਸਟਾਲ ਲਾ ਰਿਹਾ, ਬਟ ਹਜੇ ਕਰਾਊਡ ਇੰਨਾ ਹੈ ਨਹੀਂ। ਬਟ ਸ਼ਾਮ ਦੇ ਟਾਈਮ ਇਹ ਹੈ ਕਿ ਜਦ ਆਫਿਸ ਤੋਂ ਛੁੱਟੀ ਹੁੰਦੀ ਹੈ, ਜਦ ਘਰ ਵਾਲੇ ਆਪਣਾ ਵਿਹਲੇ ਹੁੰਦੇ ਆ, ਤਾਂ ਮਾਰਕੀਟ 'ਚ ਰੌਣਕ ਦੇਖਣ ਵਾਲੀ ਹੁੰਦੀ ਹੈ ਮਾਰਕੀਟ 'ਚ।
ਬਿਲਕੁਲ, ਸ਼ਾਮ ਨੂੰ 5 ਵਜੇ ਤੋਂ ਬਾਅਦ ਜਿਹੜਾ ਮਾਰਕੀਟ ਦੇ ਵਿੱਚ ਰੌਣਕ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, 5 ਵਜੇ ਤੋਂ ਬਾਅਦ ਇਹ ਹੈ ਕਿ ਸੇਲ ਥੋੜ੍ਹੀ ਵੱਧ ਜਾਂਦੀ ਹੈ, ਚਾਰੋਂ ਪਾਸੇ ਚਹਿਲ ਪਹਿਲ ਹੁੰਦੀ ਹੈ, ਮਤਲਬ ਮਾਰਕੀਟ ਜਿਹਨੂੰ ਆਪਾਂ ਕਹਿੰਦੇ ਕਰਾਊਡ, ਉਹ ਪੂਰਾ ਦੇਖਣ ਨੂੰ ਮਿਲਦਾ ਗੈਰ ਫੇਸ 'ਚ।
ਬਾਕੀ ਜਦੋਂ ਲਾਈਟਿੰਗ ਲੂਟਿੰਗ ਹੋ ਗਈ ਤਾਂ ਬੱਚੇ ਵੀ ਆਉਂਦੇ ਰਾਤ ਨੂੰ ਘੁੰਮਣ, ਹੈ ਨਾ?
ਨਾ ਨਾ ਭਾਜੀ, ਪੂਰੀ ਫੈਮਿਲੀ ਰੋਟੀ ਖਾ ਕੇ ਮਤਲਬ ਸਾਰੇ ਹਸੀ ਖੁਸ਼ੀ ਆਉਂਦੇ ਆ, ਸ਼ੋਪਿੰਗ ਕਰਦੇ ਆ ਅਤੇ ਵਧੀਆ ਇੰਜੋਏ ਕਰਦੇ ਆ ਦੀਵਾਲੀ ਨੂੰ।
ਜੇਕਰ ਆਪਾਂ ਗੱਲ ਕਰੀਏ ਦੀਵਾਲੀ ਤੋਂ ਪਹਿਲਾਂ, ਹੈ ਨਾ, ਵੀ ਕੁਛ ਪਰਿਵਾਰ ਇਹੋ ਜਿਹੇ ਹੁੰਦੇ ਪਹਿਲਾਂ ਹੀ ਸ਼ਾਪਿੰਗ ਕਰ ਲੈਂਦੇ ਆ, ਪਰ ਦੀਵਾਲੀ ਨੇੜੇ ਆ ਕੇ ਤਾਂ ਹੋਰ ਸੇਲ ਵਧਣੀ ਆ। ਪਰ ਹੋਰ ਵੀ ਦੁਕਾਨਦਾਰ ਜਿਹੜੇ ਇੱਥੇ ਖੁਸ਼ ਨਜ਼ਰ ਆਉਂਦੇ ਆ ਕਿਉਂਕਿ ਵੱਡੀ ਸੇਲ ਆ, ਵੱਡੇ ਦੀਵਾਲੀ 'ਤੇ ਜਿਹੜੇ ਗਿਫਟ ਵਗੈਰਾ ਵੀ ਤੁਸੀਂ ਕਸਟਮਰ ਨੂੰ ਕੋਈ?
ਦੇ ਰਹੇ ਹੋ?
ਆਹ ਭਾਜੀ, ਅਗਰ ਜੇ ਕੋਈ ਸਾਡੇ ਕੋਲ ਬਲਕ 'ਚ ਸਮਾਨ ਲੈਂਦਾ ਹੈ, ਤੇ ਜਿਵੇਂ ਹੁਣ ਕਿਸੇ ਦਾ ਕੋਈ ਬੱਚਾ ਆ ਗਿਆ, ਕਿਸੇ ਨੂੰ ਕੋਈ ਚੀਜ਼ ਪਸੰਦ ਆ ਗਈ, ਤਾਂ ਅਸੀਂ ਕੋਸ਼ਿਸ਼ ਇਹੀ ਕਰਦੇ ਵੀ ਕਿਸੇ ਨੂੰ ਨਿਰਾਸ਼ ਨਾ ਕਰੀਏ। ਆਪਾਂ ਕਦੇ ਕਦਾਰ ਕੋਈ ਗਿਫਟ ਹੋਵੇ, ਕੋਈ ਲੜੀ ਫਰੀ 'ਚ ਦੇ ਦੇਣੀ, ਕੋਈ ਕੈਂਡਲ, ਜਾਂ ਅੱਜ ਕੱਲ੍ਹ ਇੱਕ ਲਾਈਟ ਵਾਲੀ ਕੈਂਡਲ ਆਉਂਦੀ, ਉਹ ਬੜੀ ਡਿਮਾਂਡ 'ਚ ਹੈ, ਉਹ ਬੱਚਿਆਂ ਨੂੰ ਬਹੁਤ ਪਸੰਦ ਹੈ। ਤੇ ਜਦ ਕੋਈ ਇੱਦਾਂ ਦਾ ਸਾਨੂੰ ਲੱਗਦਾ ਕਿ ਬੱਚਾ ਨਾਰਾਜ਼ ਹੋ ਰਿਹਾ ਹੈ ਜਾਂ ਉਦਾਸ ਜਿਹਾ, ਤਾਂ ਅਸੀਂ ਕੋਸ਼ਿਸ਼ ਕਰਦੇ ਕਿ ਆਪਣੇ ਵੱਲੋਂ ਪੂਰਾ ਖੁਸ਼ ਕਰਕੇ ਭੇਜੀਏ ਬੱਚੇ ਨੂੰ।
ਅੱਛਾ, ਤੁਸੀਂ ਜੇ ਕੋਈ ਤੁਹਾਡੇ ਤੋਂ ਸਮਾਨ ਲੈ ਕੇ ਜਾਂਦਾ, ਤੁਸੀਂ ਉਹਦੇ ਉੱਤੇ ਬਸ ਆਫਰ ਹੀ ਮੰਨ ਸਕਦੇ ਹੋ, ਬੱਚੇ ਨੂੰ ਆਫਰ ਦੇ ਦਿੰਦੇ ਹੋ, ਖੁਸ਼ ਹੋ ਜਾਂਦਾ ਬੱਚਾ ਨੇ?
ਨਹੀਂ, ਬੱਚੇ ਲਈ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਤਾਂ ਚਲੋ ਰੱਬ ਦੇ ਰੂਪ ਹੁੰਦੇ ਆ, ਸਭ ਨੂੰ ਪਤਾ ਹੈ, ਬਟ ਕੋਸ਼ਿਸ਼ ਕਰਦੇ ਕਿ ਅਸੀਂ ਹੋਰ ਖੁਸ਼ ਰੱਖੀਏ ਬੱਚੇ ਨੂੰ। ਤੇ ਜਿਵੇਂ ਕਦੇ ਕਦਾਰ ਪੇਰੈਂਟਸ ਕਹਿੰਦੇ ਆ ਕਿ ਨਹੀਂ, ਅਸੀਂ ਇਹ ਚੀਜ਼ ਨਹੀਂ ਲੈ ਕੇ ਦੇਣੀ, ਜੇ ਮੈਨੂੰ ਲੱਗਦਾ ਕਿ ਨਹੀਂ ਯਾਰ, ਸ਼ਾਇਦ ਇਹ ਚੀਜ਼ ਮਿਲਣੀ ਚਾਹੀਦੀ ਹੈ ਬੱਚੇ ਨੂੰ, ਤਾਂ ਮੈਂ ਕਦੇ ਕਦਾਰ ਫ੍ਰੀ ਆਫ ਕੋਸਟ ਹੀ ਦੇ ਦਿੰਦਾ ਕਿ ਵੀ ਬੱਚੇ ਦਾ ਦਿਲ ਨਾ ਟੁੱਟੇ, ਬਸ ਬੱਚਾ ਖੁਸ਼ ਰਹੇ।
ਜੇਕਰ ਆਪਾਂ ਲਾਈਟ ਵਾਲੇ ਸਮਾਨ ਦੀ ਗੱਲ ਕਰੀਏ, ਦੀਪਮਾਲਾ ਹਨਾ, ਹਰ ਕੋਈ ਘਰ ਦੇ ਵਿੱਚ ਲਗਾਉਣਾ ਪਸੰਦ ਕਰਦਾ ਦੀਵਾਲੀ ਨੂੰ, ਉਹਦਾ ਵੀ ਤੁਸੀਂ ਸਮਾਨ ਰੱਖਿਆ ਹੋਇਆ?
ਜੀ, ਮੇਰੇ ਕੋਲ ਲੜੀਆਂ ਦਾ ਵੀ ਹੈ ਸਮਾਨ, ਬਟ ਮੈਂ ਉਹ ਸ਼ਾਮ ਨੂੰ ਯੂਜ਼ ਕਰਦਾ, ਕਿਉਂਕਿ ਹਜੇ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਦਿਨੇ ਹਜੇ ਲਾਈਟਾਂ ਇੰਨਾ ਪਤਾ ਨਹੀਂ ਲੱਗਣੀ। ਤੇ ਸ਼ਾਮ ਨੂੰ ਆਪਾਂ ਪ੍ਰੋਪਰ ਆਪਣਾ ਲੜੀਆਂ ਦਾ, ਕੈਂਡਲਸ ਦਾ ਤੇ ਡੈਕੋਰੇਸ਼ਨ ਦਾ ਪ੍ਰੋਪਰ ਸਮਾਨ ਖੋਲ ਦਿੰਦਾ, ਕਿਉਂਕਿ ਸ਼ਾਮ ਨੂੰ ਕਰਾਊਡ ਵਧੀਆ ਹੁੰਦਾ।
ਓਕੇ। ਜੇਕਰ ਆਪਾਂ ਲੜੀਆਂ ਦੀ ਗੱਲ ਕਰੀਏ, ਇਲੈਕਟ੍ਰੋਨਿਕ ਚੀਜ਼ਾਂ ਦੀ ਗੱਲ ਕਰੀਏ, ਠੀਕ ਹੈ, ਉਹਦੇ ਵਿੱਚ ਕਿੰਨੀ ਕੁ ਜਿਹੜੀ ਕਸਟਮਰ ਨੂੰ ਜਿਹੜੀ ਰਾਹਤ ਮਿਲ ਰਹੀ ਹੈ GST ਕਰਕੇ, ਇਲੈਕਟ੍ਰੋਨਿਕਸ ਤੇ ਵੀ GST ਘਟੀ ਹੈ?
ਹਾਂ ਭਾਜੀ, ਇਹ ਹੈ ਕਿ ਹੁਣ ਪਹਿਲਾਂ ਨਾਲੋਂ ਤਾਂ ਚਲੋ ਰੇਟ ਘੱਟ ਹੋ ਗਿਆ ਜਦ ਦੀ GST down ਹੋਈ ਹੈ, ਤੇ ਮਤਲਬ ਕਸਟਮਰਾਂ ਨੂੰ ਕਈ ਹੱਦ ਤੱਕ ਲੱਗਦਾ ਹੈ ਕਿ ਹਾਂ ਠੀਕ ਹੈ, ਰੇਟ ਘੱਟ ਹੋਏ ਹੈ ਇਲੈਕਟ੍ਰੋਨਿਕ ਸਮਾਨ ਦੇ ਵੀ, ਤੇ ਹਰ ਇੱਕ ਸਮਾਨ ਦੀ, ਚਾਹੇ ਆਪਾਂ ਕੱਪੜਿਆਂ 'ਚ ਚੱਲ ਜਾਈਏ, ਗੱਡੀਆਂ 'ਚ ਚੱਲ ਜਾਈਏ।
ਹੂੰ ਹੂੰ ਹੂੰ
ਹੁਣੇ ਮੇਰੇ ਨਾਲ ਦੇ ਕੋਈ ਮੁੰਡਾ ਸੀਗਾ ਜਿਹੜਾ ਕਾਰ ਲੈ ਕੇ ਆਇਆ, ਉਹ ਕਾਰ ਪਹਿਲਾਂ ਮੇਰੇ ਖਿਆਲ ਕਿਤੇ 10 ਲੱਖ ਕੁਛ ਹਜ਼ਾਰ ਦੀ ਪੈਂਦੀ ਸੀ, ਹੁਣ ਉਹਨਾਂ ਨੂੰ ਪ੍ਰੋਪਰ 50,000 ਦੀ ਛੂਟ ਮਿਲੀ ਹੈ GST ਕੱਟਣ ਦੇ ਕਾਰਨ।
ਬਿਲਕੁਲ ਬਿਲਕੁਲ ਬਿਲਕੁਲ।
ਤੇ
ਇੱਧਰ ਵੀ ਕੁਛ ਕਿੰਨੇ ਪਰਸੈਂਟ ਛੂਟ ਹੋਈ ਹੈ GST ਤੇ ਜੇਕਰ ਇਲੈਕਟ੍ਰੋਨਿਕਸ ਦੀ ਗੱਲ ਕਰੀਏ?
ਨਹੀਂ ਨਹੀਂ ਭਾਜੀ, ਇਸ 'ਚ ਵੀ ਕਾਫੀ ਛੂਟ ਹੋਈ ਹੈ। ਜਿਹੜੀ ਚੀਜ਼ਾਂ ਸਾਨੂੰ ਪਹਿਲਾਂ, ਸਪੋਜ਼ ਕਰੋ ਕਿ ਜੋ ਚੀਜ਼ ਸਾਨੂੰ 100 ਰੁਪਏ ਦੀ ਪੈਂਦੀ ਸੀਗੀ ਤੇ ਆਪਾਂ ਉਹ ਚੀਜ਼ ਨੂੰ ਅੱਗੇ ਵੇਚਦੇ ਸੀਗੇ ਆਪਣੀ ਪੂਰੀ ਲੇਬਰ ਵਗੈਰਾ ਕੱਟ ਕੇ, ਹੁਣ ਉਹ ਚੀਜ਼ ਸਾਨੂੰ GST ਕੱਟ ਹੋਣ ਦੇ ਕਾਰਨ 60 ਰੁਪਏ ਦੀ, 65 ਰੁਪਏ ਦੀ ਇਸ ਤਰ੍ਹਾਂ ਪੈ ਰਹੀ ਹੈ, ਤੇ ਮਹਿੰਗਾਈ ਘੱਟ ਹੋ ਰਹੀ ਹੈ।
ਹੂੰ ਹੂੰ ਹੂੰ
ਜੇ GST ਕੱਟ ਹੋਏਗੀ ਤਾਂ ਮਹਿੰਗਾਈ ਵੀ ਘੱਟ ਹੋਏਗੀ।
ਕਸਟਮਰ ਦਾ ਰਿਸਪੌਂਸ ਵੀ ਗੁੱਡ ਮਿਲਦਾ ਹੋਣਾ, ਕਿਉਂਕਿ ਕਸਟਮਰ ਨੂੰ ਵੀ ਇਹੀ ਸੈਟੀਸਫੈਕਸ਼ਨ ਹੁੰਦੀ ਵੀ ਸਾਨੂੰ ਘੱਟ ਰੇਟ ਦੇ ਵਿੱਚ ਵੱਧ ਚੀਜ਼ਾਂ ਅਸੀਂ ਖਰੀਦ ਲਈ।
ਨਹੀਂ ਨਹੀਂ, ਕਸਟਮਰ ਦਾ ਭਾਜੀ ਦੇਖੋ ਹਰ ਕੋਈ ਹੈ, ਚਾਹੇ ਮੈਂ ਹੀ ਇੱਕ ਐਜ਼ ਅ ਕਸਟਮਰ ਦੇਖਾਂ, ਜੇ ਮੈਂ ਕਿਸੇ ਦੁਕਾਨਦਾਰ ਕੋਲ ਜਾ ਰਿਹਾ, ਜੇ ਮੈਨੂੰ ਉਹ ਚੀਜ਼ ਪਹਿਲਾਂ ਨਾਲੋਂ ਸਸਤੀ ਮਿਲ ਰਹੀ ਹੈ, ਮੈਂ ਤਾਂ ਅਫਕੋਰਸ ਖੁਸ਼ ਹੋਊਂਗਾ ਹੀ ਹੋਊਂਗਾ ਕਿ ਉਹ ਚੀਜ਼ ਦਾ ਰੇਟ ਗਿਰ ਗਿਆ।
ਹੂੰ ਹੂੰ
ਤਾਂ ਹੁਣ ਕਈ ਜਿਹੜੇ ਪਿਛਲੇ ਸਾਲ ਦੇ ਵੀ ਕਸਟਮਰ ਹੈ, ਹੁਣ ਸਾਡੀ ਦੁਕਾਨ 'ਤੇ ਆਉਂਦੇ ਹੈ, ਹੁਣ ਜਦ ਉਹਨਾਂ ਨੂੰ ਰੇਟ ਦੱਸਦੇ ਹਾਂ ਆਪਾਂ, ਤਾਂ ਕਈ ਕਸਟਮਰ ਆ ਜਿਹੜੇ ਖੁਸ਼ ਹੁੰਦੇ ਆ ਕਿ ਹਾਂ ਵੀ ਰੇਟ ਡਾਊਨ ਹੋ ਗਿਆ ਦੀਵਾਲੀ ਦਾ।
ਹੂੰ ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਅਸੀਂ ਮੋਹਾਲੀ 11 ਫੇਸ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੁਕਾਨਦਾਰ ਨਾਲ ਗੱਲ ਕੀਤੀ, ਉਹਦਾ ਵੀ ਇਹੀ ਕਹਿਣਾ ਕਿ ਇਸ ਦੀਵਾਲੀ ਦੇ ਉੱਤੇ GST ਨਾਲ ਜਿਹੜੀਆਂ ਇਲੈਕਟ੍ਰੋਨਿਕ ਗੈਜਟਸ ਆ, ਦੀਪਮਾਲਾ, ਲੜੀਆਂ ਕਹਿ ਦਿੰਦੇ ਹਾਂ ਆਪਾਂ, ਉਹਨਾਂ ਰੇਟ ਵੀ ਘੱਟ ਹੋਇਆ, ਨਾਲ ਨਾਲ ਜਿਹੜੀਆਂ ਹੋਰ ਡੈਕੋਰੇਸ਼ਨ ਦਾ ਸਮਾਨ ਆ ਉਹਦੇ ਉੱਤੇ ਵੀ ਜਿਹੜੀ ਛੋਟ ਆ ਜਿਹੜੀ ਉਹ ਮਿਲੀ ਆ। ਤਾਂ ਕਸਟਮਰ ਰਾਤ ਨੂੰ ਆਉਂਦੇ ਆ, ਫਿਲਹਾਲ ਹਜੇ 4 ਕੁ ਵਜੇ ਆ, ਪਰ 6 ਵਜੇ ਤੋਂ ਬਾਅਦ ਜਿਹੜੇ ਕਸਟਮਰ ਫੈਮਿਲੀ ਨਾਲ ਜਿਹੜੀਆਂ ਰੌਣਕਾਂ ਦੀਵਾਲੀ ਤੋਂ ਪਹਿਲਾਂ ਹੀ 5-6 ਦਿਨ ਪਹਿਲਾਂ ਰੌਣਕ ਜਿਹੜੀ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।